ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਚਾਰ ਮੱਝਾਂ ਨੇ, ਦੋ ਵਹਿੜਾਂ ਨੇ, ਵਿੱਚ ਤੋਕੜ ਗੱਭਣ ਨਗ ਆ, ਤੋਕੜ ਨਗ ਆ, ਸੂਏ ਸਵਾਏ ਨਗ ਆ ਤੇ ਗੱਭਣ ਨਗ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਧਰਮਕੋਟ ਜੀ।
ਮੋਬਾਈਲ ਨੰਬਰ ਜੀ।
7814537611, 97811 57565।
6 ਨਗ ਆ ਜੀ ਅੱਜ?
ਹਾਂਜੀ ਜੀ।
ਕਿੱਧਰੋਂ ਸ਼ੁਰੂ ਕਰਕੇ ਬਾਈ?
ਇੱਧਰੋਂ ਹੀ ਕਰ ਲਓ ਜੀ, ਤੋਕੜ ਗੱਭਣ ਤੋਂ ਹੀ।
ਸੂਆ ਕਿੰਨਵਾਂ ਸੂਈ ਹੈ ਜੀ?
ਇਹ ਤੀਜੇ ਸੂਏ ਆ ਜੀ।
ਹਾਂਜੀ।
ਗਾਂ ਨੇ ਚੌਥੇ ਸੂਣਾ ਜੀ।
ਕਿੰਨੇ ਸਮੇਂ ਦੀ ਗੱਭਣ ਹੈ ਜੀ?
ਇਹ ਚਾਰਾਂ ਦੀ ਗੱਭਣ ਜੀ, 7 ਕਿਲੋ ਦੁੱਧ ਆ ਜੀ।
7 ਕਿਲੋ ਜੋਕ ਕੇ ਦੇ ਦਾਂਗੇ?
ਹਾਂਜੀ, ਜੋਕ ਕੇ ਲੈ ਜਾਓ।
ਮਿਲਦਾ ਕਿਵੇਂ ਫਿਰ?
ਉੱਥੇ ਤਾਂ ਮੈਂ ਕਹਾਂ ਮਾਲਕਾਂ ਦੇ ਵੀਰੇ ਧਾਰ ਤੇ ਚੋ ਕੇ ਲੈ, ਆਪਣੇ ਟੀਕਾ ਲਾ ਕੇ ਚੋਨੇ ਆਪਾਂ।
ਤਾਜੀ ਆਈ ਹੈ?
ਹਾਂਜੀ, ਆਈ ਹੋਈ ਆ ਵੀਰੇ।
ਠੀਕ ਆ। ਕੇਰਾਂ ਨਵੇਂ ਥਾਂ ਦਾ ਤਾਂ ਪਸ਼ੂ ਕਰ ਹੀ ਜਾਂਦਾ ਹਨਾ।
ਹਾਂਜੀ। ਇਹ ਕੱਲ ਹੀ ਆਈਆਂ ਜੀ, ਕੱਲ ਤੁਹਾਨੂੰ ਕਿਹਾ ਸੀ, ਕੱਲ ਤੁਹਾਡਾ ਟਾਈਮ ਨਹੀਂ ਲੱਗਾ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਹਾਂਜੀ, ਗਾਰੰਟੀ ਹੈ ਜੀ। ਚੈੱਕ ਪਾਸ ਅਗਲਾ ਜਿਹਤੋਂ ਮਰਜ਼ੀ ਕਰਾ ਲਵੇ ਜੀ।
ਠੀਕ ਆ। ਡਾਕਟਰ ਸਾਹਿਬਾਨ ਆਪਦਾ ਨਾਲ ਲੈ ਕੇ ਆਵੇ ਹਨਾ। ਥਣਾਂ ਥੁਣਾਂ ਦੀ ਜਮਾ ਓਕੇ ਆ, ਚੈੱਕ ਕਰ ਸਕਦੇ ਹੋ, ਚਾਰ ਹੀ ਥਣ ਆ। ਬਾਕੀ ਕੱਦ ਕਾਠ ਵਾਲੀ ਆ ਵੀਰੇ, ਕੋਈ ਐ ਛੋਟੀ ਨਹੀਂ। 4 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ।
ਬਾਕੀ ਜੇ ਦੁੱਧੋਂ ਚੰਗੀ ਹੈ ਜੀ, ਆਪਣੇ ਕੋਲ ਹੀ ਗਈ ਸੀ।
7 ਕਿਲੋ ਦੁੱਧ ਆ।
ਤੀਜੇ ਜੋ ਸੂਏ ਜੋ ਸੂਈ ਆ, 14 ਕਿਲੋ ਚਵਾ ਕੇ ਆਪਾਂ ਦਿੱਤੀ ਸੀ 1.10 ਦੀ।
ਠੀਕ ਆ। 1.10 ਦੀ।
ਹਾਂਜੀ।
ਠੀਕ ਆ।
ਐਤਕੀਂ ਜੇ ਮੰਨ ਲਓ ਵੀ ਮਹੀਆਂ ਦੇ ਰੇਟ ਵੱਧਦੇ ਜਾਂਦੇ, 1.30 ਦੀ 35 ਦੀ ਵਿਕਣੀ ਚਾਹੀਦੀ ਤਿਆਰ ਹੋ ਕੇ ਜੀ।
ਬਾਕੀ ਆਏ ਆ ਨਾ ਬਈ 7 ਕਿਲੋ ਅੱਧ ਗੱਭ ਹੋ ਕੇ ਦੇਈ ਜਾਂਦੀ ਤੇ ਆਪੇ ਹੀ ਚੰਗਾ ਦੇਣਾ ਹਨਾ ਦੁੱਧ।
ਹਾਂਜੀ ਹਾਂਜੀ, ਬਾਕੀ ਲੇਵਾ ਅੱਜ ਵੀ ਤਾਜੀ ਵਾਲਾ ਜੀ ਇਹਦਾ।
ਠੀਕ ਆ। ਬਾਕੀ ਬਾਈ ਕਹਿੰਦਾ ਥੋੜਾ ਜਿਹਾ ਉੱਪਰਾ ਕਰ ਜਾਂਦੀ ਕਿਉਂਕਿ ਤਾਜੀ ਮੈਂਹ ਵਾਲਾ ਉਹ ਵੀ ਅੱਗੇ ਪਿੱਛੇ ਦਾ ਹਵਾਨਾ, ਇਹਦਾ ਕੋਈ ਆਏ ਨਹੀਂ।
ਲੇਵਾ ਦੇ ਲਓ ਜੀ, ਅੱਜ ਵੀ ਤਾਜੀ ਮੈਂਹ ਵਾਲਾ। ਹਾਂਜੀ ਹਾਂਜੀ, ਅੱਗੇ ਪਿੱਛੇ ਦਾ
ਥਣਾ ਦਾ ਭੂਰ ਛਿੱਟਾ ਗੰਢ ਮਰੋੜੀ ਓਕੇ ਆ ਜਮਾ।
ਹਾਂਜੀ ਓਕੇ। ਚਵਾਈ ਜਮਾ ਪੋਲੀ ਰੂੰ ਵਰਗੀ, ਅਣਜਾਣ ਬੰਦਾ ਵੀ ਚੋਲੂ।
ਜਾਇਜ਼ ਡਿਮਾਂਡ ਜਿਹੜੇ ਲੈਣੇ ਆ।
ਇਹਦਾ ਮੁੱਲ 75,000 ਜੀ।
ਹੋ ਜੂ ਮਾਣ ਤਾਂ ਤੋਕੜਾਂ ਵਾਲੇ ਜੀ ਦੇ ਦੇਣੀ ਆ, ਇੰਨੇ ਦੀ ਤੋਕੜ ਦਿੰਦਾ ਅਗਲਾ।
ਹਾਂਜੀ, ਕਰ ਦਾਂਗੇ ਜੀ। ਟੋਕਰਾਂ ਵਾਲੇ ਜੀ। ਹਾਂਜੀ ਹਾਂਜੀ ਹਾਂਜੀ
7 ਕਿਲੋ ਦੁੱਧ ਵੀ ਆ ਤੇ ਅੱਧ ਗੱਭਣ ਵੀ ਆ।
ਹਾਂਜੀ, ਚਾਰਾਂ ਦੀ ਗੱਭਣ ਆ ਜੀ।
ਕਿੱਧਰੋਂ 2 ਨੰਬਰ ਨਾਲ ਕਿਹੜਾ ਬਾਈ?
ਹਾਂਜੀ, ਆਓ ਜੀ।
ਸੂਆ ਕਿੰਨਵਾਂ ਜੀ ਇਹਦਾ?
ਇਹ ਜੀ ਦੂਜੇ ਸੂਏ ਸੂਣਾ ਜੀ ਇਹਨੇ।
ਕਿੰਨਾ ਕੁ ਸਮਾਂ ਲੈਂਦੀ ਹੈ?
ਬਾਈ ਹਫਤਾ ਦੇ ਅੰਦਰ ਅੰਦਰ ਸੂਪ ਗਈ ਹਫਤੇ ਦੇ ਜੀ।
ਪਾਰ ਪਿੱਛੇ ਦੀ
ਗਾਰੰਟੀ ਹੈ ਜੀ, ਥਣਾਂ ਦੀ ਵੀ ਚਵਾਈ ਦੀ ਇੱਕ ਨੰਬਰ ਹੋਊਗੀ ਜੀ।
ਠੀਕ। ਕਿੰਨਾ ਪਿਆ ਜੂ ਕਰਮ ਵਾਲੀ?
ਇਹਨੂੰ 12-13 ਕਿਲੋ ਦਾ ਦੁੱਧ ਪਿਆਉਣਾ ਚਾਹੀਦਾ ਜੀ।
ਨਾਰਮਲ ਜੀ ਹਾਈਟ ਆ ਹਨਾ, ਪਹਿਲਾ ਕੱਖ ਚੰਗਾ।
ਹਾਂਜੀ, ਕਿਉਂਕਿ ਥਣ ਲੇਵੇ ਦੇ ਹਿਸਾਬ ਨਾਲ ਆਪਾਂ ਜੱਜਮੈਂਟ ਲਾਉਣੀ ਹੈ ਜੀ।
ਬਾਕੀ ਆਪਣੇ ਨਗ ਬਾਈ ਖਰੀਦੇ ਹੁੰਦੇ ਆ ਐਵੇਂ ਹਨਾ, ਆਪਾਂ ਕਹਿ ਦਈਏ ਬਈ ਇੰਨਾ ਪਿਆ ਜੂ ਇੰਨਾ ਪਿਆ ਜੂ, ਜੱਜਮੈਂਟ ਹੀ ਆ, ਸਹੀ ਗੱਲ ਆ।
ਹਾਂਜੀ ਹਾਂਜੀ ਹਾਂਜੀ, ਵੀ ਜੱਜਮੈਂਟ ਹੀ ਇੱਕ ਹਿਸਾਬ ਦੀ, ਜਾਣੀ ਕਿ ਬਾਕੀ ਮੰਨ ਕੇ ਲਓ 10 ਤੋਂ ਤਾਂ ਪਲੱਸ ਜਾਣਾ ਹੀ ਜਾਣਾ ਜੀ ਇਹਨਾਂ ਨੇ।
10 ਕਿਲੋ ਦਾ ਕੋਈ ਬਾਹਲੀ ਨਹੀਂ ਹੁੰਦੇ।
ਹਾਂਜੀ ਹਾਂਜੀ ਹਾਂਜੀ
ਥਣਾਂ ਦੀ ਓਕੇ ਆ, ਸੋਹਣਾ ਮੁੱਠੀ ਵਾਲਾ ਥਣ ਆ। ਬਾਕੀ ਹਾਈਟ ਦੇ ਨਾਰਮਲ ਆ, ਪਰ ਵਜਨ ਚੰਗਾ ਹਨਾ, ਸੰਭੀ ਸੰਭੀ ਆ, ਕੋਈ ਆਏ ਨਹੀਂ ਲਿੱਸੀ ਲਾਵੀਂ ਆ।
ਹਾਂਜੀ, ਵਜਨ ਚੰਗਾ ਜੀ। ਹਾਂਜੀ ਹਾਂਜੀ, ਬਾਕੀ ਝੋਲੀ ਦੀ ਬੜੀ ਚੰਗੀ ਹੈ, ਲੇਵਾ ਝੋਲ
ਠੀਕ ਆ।
ਜਾਇਜ਼ ਡਿਮਾਂਡ ਦੀ।
ਇਹਦਾ ਮੁੱਲ 76,000 ਜੀ।
ਜੋੜਾ ਲੈ ਜੇ ਬਾਈ।
ਮਾਨਤਾਨ ਵੱਧ ਵੀ ਕਰ ਦਾਂਗੇ ਜੀ, ਉਹਦੇ ਮੁੱਲ 'ਚ ਹੀ ਦੇ ਦੇਣੀ।
ਇਹ ਵੀ ਉਹਦੇ ਮੁੱਲ 'ਚ ਹੀ ਦੇ ਦੇਣੀ ਹੈ। ਜੇ ਉਹੀ ਗੱਲ ਕੱਦ ਕਾਠ ਵੱਡਾ ਹੁੰਦਾ ਡੇਢ ਮੰਗਣਾ ਸੀਗਾ, ਇਹ 76,000 ਦੀ ਦੇ ਦੇਣੀ ਹੈ, ਮੁੱਲ ਛੋਟੇ ਛੋਟੇ ਹੀ ਆ।
ਹਾਂਜੀ ਹਾਂਜੀ।
3 ਨੰਬਰ ਬਾਈ,
ਇਹ ਜੀ ਤੀਜੇ ਸੂਏ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਇਹਨੂੰ 4 ਘੰਟੇ ਹੋ ਗਏ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਨੇ ਕੱਟਾ ਦਿੱਤਾ ਜੀ, ਜੇਰ ਕੰਪਲੀਟ ਆ ਜੀ, ਜੇਰ ਪੈ ਗਈ ਜੀ।
ਜੇਰ ਕੰਪਲੀਟ ਆ?
ਬੱਚੇ ਨੂੰ ਪਿਆ ਕੇ 2 ਕਿਲੋ ਬੋਲਾ ਕੱਢਤਾ ਜੀ ਆਪਾਂ।
ਸਹਿਮਤ ਆ ਬੱਚੇ ਤੇ ਪੂਰੀ?
ਹਾਂਜੀ ਹਾਂਜੀ, ਸਹਿਮਤ ਆ ਜੀ।
ਠੀਕ ਹੈ ਵੀਰੇ। ਹਾਈਟ ਇਹਦੀ ਵੀ ਨਾਰਮਲ ਆ, 2 ਕਿਲੋ ਬਾਈ ਦੱਸਦਾ ਕਿ ਬੌਲੀ ਕੱਢਤੀ ਆ, ਬੱਚਾ ਮਗਰ ਮੇਲ ਆ ਜੀ।
ਹਾਂਜੀ,
ਬਾਕੀ ਕਿੰਨਾ ਪਿਆ ਜੋ ਇਹ ਵੀ ਕਰਮ ਵਾਲੀ?
ਮੰਨ ਕਰੋ 10 ਕਿਲੋ ਦਾ ਪਿਆ ਹੀ ਜਾਊਗੀ ਜੀ।
ਹਾਂ, 10 ਕਿਲੋ ਦਾ ਕੋਈ ਕਹਿੰਦਾ ਵੀ ਨਹੀਂ, ਐਡੀ ਮੱਝ ਨੂੰ 10 ਕਿਲੋ ਕੋਈ ਬਾਹਲਾ ਨਹੀਂ, ਪਰ ਮੁੱਲ ਵੀ ਫਿਰ ਗਾਈਆਂ ਨਾਲੋਂ ਵੀ ਸਸਤੀ ਹੋ ਜਾਣੀ ਹੈ।
ਹਾਂਜੀ ਹਾਂਜੀ, ਜਾਇਜ਼ ਹੀ ਕੀਤੇ ਜੀ ਆਪਾਂ, ਛੋਟੇ ਹੀ ਕੀਤੇ ਆ।
ਇਹਦਾ ਫਿਰ ਛੋਟਾ ਜਿਹਾ ਆਪਾਂ ਜਾਇਜ਼ ਜਮਾ ਲੈਣ ਦੇਣ ਵਾਲਾ ਖਿੱਚ ਕੇ
ਇਹਦਾ ਹੀ 72 ਜੀ।
ਤੋਕੜਾਂ ਵਾਲੇ ਮੁੱਲ ਹੀ ਆ, ਚੱਕ ਲੋ ਚੱਕ ਲਈ ਆ।
ਤੋਕੜਾਂ ਲਈ ਰੱਖਣੇ ਆਪਾਂ ਜੀ, ਆਫਰ ਹੀ ਆ ਜੀ। ਹਾਂਜੀ ਹਾਂਜੀ ਹਾਂਜੀ,
ਹੂੰ, ਇਹਦਾ 72 ਜੋੜੇ ਚੋਂ ਖੁੱਲਾ ਹੀ ਕਰ ਦਾਂਗੇ, ਨਾਰਾਜ਼ ਨਾ ਕਰਦੀ ਕਿਸੇ ਨੂੰ।
ਜੁੜ ਜਮਾਨ ਵੱਧ ਕਰ ਦਾਂਗੇ, ਟਿਕੜੀ ਲੈ ਲੈਣਗੇ ਆਪਾਂ, ਹੋਰ ਵੀ ਮਾਣ ਕਰ ਦਾਂਗੇ, ਨਾਰਾਜ਼ ਨਹੀਂ ਕਰਦੇ ਜੀ।
ਠੀਕ ਆ। 4 ਨੰਬਰ ਵੀਰੇ, ਇਹ ਕੀ ਕੁਛ ਆ?
ਇਹ ਦੂਜੇ ਸੂਏ ਝੋਟੀ ਸੂਣੀ ਹੈ ਜੀ।
ਗੱਭਣ ਆ, ਕਿੰਨਾ ਸਮਾਂ ਲੈਂਦੀ ਆ?
ਹਾਂਜੀ, ਬਸ ਜੀ ਤਿਆਰ ਹੀ ਹੈ ਜੀ, ਮੰਨ ਕੇ ਲਓ ਆਥਣ ਸਵੇਰ ਬੱਚਾ ਧਰ ਦੂਗੀ ਇਹ।
ਵੱਧ ਤੋਂ ਵੱਧ ਇੱਕ ਦਿਨ ਲੈ ਜੂਗੀ।
ਹਾਂਜੀ ਹਾਂਜੀ,
ਠੀਕ ਆ। ਕਿੰਨਾ ਕੁ ਪਿਆ ਜੂ ਬਾਈ?
ਇਹ ਪਿਆਰੂ ਵੀ 12 ਪਲੱਸ ਹੀ ਜੀ। ਹਾਂਜੀ ਹਾਂਜੀ
ਇਹ ਉਹਨਾਂ ਨਾਲੋਂ ਚੰਗੀ ਆ ਥੋੜੀ ਜਿਹੀ ਹਨਾ। ਬਾਕੀ ਵਜਨਦਾਰ ਆ, ਥੋੜਾ ਜਿਹਾ ਹਾਈਟ ਦਾ ਵੀ ਫਰਕ ਆ 19-21 ਦਾ।
ਹਾਂਜੀ
ਬਾਕੀ ਸੋਹਣਾ ਮੁੱਠੀ ਵਾਲਾ ਥਣ ਆ, ਫੋੜ ਛਾਂਗ ਭੋਰਾ ਵੀ ਨਹੀਂ, ਢਿੱਲ ਢੁੱਲ ਹਵਾਨੇ 'ਚ ਬਹੁਤ ਪਈ ਆ। ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਚਾਰ ਹੀ ਥਣ, ਥਣ ਚੈੱਕ ਵੀ ਕਰ ਸਕਦੇ ਹੋ। ਚੰਗੀ ਆ ਹਨਾ, ਨਿੱਗਰ ਨਰੋਈ ਆ।
ਹਾਂਜੀ।
ਇਹਦਾ ਛੋਟਾ ਜਿਹਾ ਪਾ
ਇਹਦਾ ਮੁੱਲ 86 ਆ ਜੀ।
ਬਾਲੇ ਛੋਟੇ ਕਰੀ ਜਾਂਦਾ ਅੱਜ ਤੋਂ।
ਨਹੀਂ ਬਈ, ਜਾਇਜ਼ ਹੀ ਕਰਨੇ ਆਪਾਂ ਵੀ, ਦੇਣ ਲੈਣ ਹੀ ਕਰਨਾ ਆਪਾਂ, ਭਗਾਈ ਨਹੀਂ ਕਰਾਉਣੀ ਕਿਸੇ ਦੀ।
ਚੱਕ ਲੋ, ਆਪਾਂ ਉਹ ਗੱਲ ਨਹੀਂ ਬਈ ਇੰਨੇ ਲੈ ਲੈ ਇੰਨੇ ਲੈ ਲੈ, ਇਹ ਸਾਈਆਂ ਹੀ ਪਵਾਉਣੀਆਂ ਸਿੱਧੀਆਂ।
ਹਾਂਜੀ ਹਾਂਜੀ, ਸਾਈਆਂ ਹੀ ਸਾਈਆਂ ਜੀ।
ਠੀਕ ਆ ਬਾਈ। ਤੇ ਨਗ ਨੰਬਰ ਆ ਗਿਆ ਬਾਈ ਆਪਣਾ 5, ਕਿਹੜਾ ਜੀ? ਡੱਬੀ ਵੈੜ ਜੀ, ਸੂਆ ਕਿੰਨਵਾਂ ਜੀ?
ਹਾਂਜੀ, ਇਹ ਜੀ ਦੂਜੇ ਸੂਏ ਸੂਈ ਆ ਜੀ, ਮੂੰਹ ਤੋਂ 6 ਦੰਦ ਆ ਜੀ ਹਜੇ।
ਕਦੋਂ ਸੂਈ ਆ ਜੀ?
ਇਹਨੂੰ ਯਾਨੀ ਕਿ ਮਹੀਨੇ ਤੋਂ ਉੱਪਰ ਹੋ ਗਈ ਦਿਨ, ਬੱਚਾ ਮਰ ਗਿਆ ਸੀਗਾ ਜੀ। ਤੇ ਮਸ਼ੀਨ ਤੋਂ ਚਵਾਈ ਹੁੰਦੀ ਆਈ ਆ ਵੈੜ ਦੀ।
ਅੱਛਾ।
ਆਪਾਂ ਆਪਣੇ 12 ਕਿਲੋ ਇਸ ਟਾਈਮ ਵੀ, 14 ਤੋਂ ਆਪਾਂ ਉੱਪਰ ਹੀ ਚੋਇਆ ਵਾ।
14 ਕਿਲੋ ਚੋ ਕੇ ਲਈ ਆਪਣੇ 12।
ਥਣਾ ਦੀ ਓਕੇ ਆ ਜੀ,
ਹਾਂਜੀ ਓਕੇ ਜੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਜੀ।
ਕੱਦ ਕਾਠ ਚੰਗਾ ਹਨਾ।
ਹਾਂਜੀ, ਫਾਰਮ ਵਾਲੀ ਇਹ ਨਹੀਂ, ਵੱਛੀ ਵੱਡੀ ਆ।
ਕੱਦ ਵੇਲ ਵਾਲੀ ਆ, ਬੱਚਾ ਐਕਸਪਾਇਰੀ ਆ ਵੀਰੇ। ਦੁੱਧ 14 ਹੀ ਸੀਗਾ, ਤੁਸੀਂ 12 ਮੰਨ ਕੇ ਆ ਜਾਓ, ਆਪਦੀ 2 ਟਾਈਮ 4 ਟਾਈਮ 6 ਟਾਈਮ ਚਵਾਈ ਕਰ ਸਕਦਾ ਜੀ। ਦੰਦ ਤੁਸੀਂ ਠੀਕ ਆ ਚੈੱਕ ਕਰ ਸਕਦੇ ਹੋ। ਰੰਗ ਪ੍ਰਿੰਟ ਦੀ ਹਨਾ ਪੂਰੀ ਚੰਗੀ ਆ, ਥੋੜੀ ਜੀ ਮੇਰੇ ਹਿਸਾਬ ਨਾਲ ਸਾਂਭੀ ਘੱਟ ਆ ਹਨਾ।
ਦੂਜਾ ਸੂਈ ਜੀ। ਨਹੀਂ, ਉਹ ਕਹਿੰਦੇ ਜੀ ਆਪਾਂ ਦੁੱਧ ਲੈਣਾ, ਆਪਾਂ ਰਾਜੀ ਕਰਕੇ ਕੀ ਲੈਣੀ ਆ।
ਠੀਕ ਆ,
ਉਹ ਫੀਡ ਪਾ ਕੇ ਰਾਜੀ, ਪੱਠੇ ਬੰਦੇ ਘੱਟ ਪਾਉਂਦੇ ਆ।
ਠੀਕ ਆ।
ਹਾਂਜੀ, ਇਹਦਾ ਮੁੱਲ 32,000 ਜੀ, ਆਫਰ ਹੀ ਆ ਜੀ।
ਜਾਇਜ਼ ਡਿਮਾਂਡ ਦੀ ਆਫਰ ਹੀ ਆ ਇਹਦਾ ਵੀ ਹੈ, ਵੱਛੀਆਂ ਵਾਲੇ ਮੁੱਲ 'ਚ। ਤੇ ਇੱਕ ਜਰਸੀ ਲਈ ਫਿਰਦਾ ਹੈ, ਇਹਦਾ ਸੂਆ ਕਿੰਨਾ?
ਹਾਂਜੀ ਹਾਂਜੀ, ਇਹ ਜੀ ਦੂਜਾ ਸੂਆ ਜੀ।
ਕਦੋਂ ਸੂਈ ਆ?
ਇਹਨੂੰ ਅੱਜ ਹੋ ਗਏ ਜੀ, ਮੰਨ ਕੇ ਲਓ 15 ਤੋਂ 16 ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਆ?
ਵੱਛਾ ਜੀ ਇਹਦੇ ਮਗਰ।
ਜੇਰ ਦੀ ਕੰਪਲੀਟ ਆ ਜੀ।
ਹਾਂਜੀ, ਕੰਪਲੀਟ ਆ ਜੀ।
ਕਿੰਨਾ ਕੁ ਦੁੱਧ ਜੋਖ ਦਾਂਗੇ ਬਾਈ?
ਇਹਦੇ ਇਸ ਟਾਈਮ ਇਹਦੇ ਥੱਲੇ 14 ਪਲੱਸ ਹੀ ਆ ਜੀ।
14 ਕਿਲੋ ਪਲੱਸ।
ਹਾਂਜੀ, ਪਲੱਸ ਹੀ ਹੈ ਜੀ।
ਟੈਂਕਣੇ 'ਚ ਵੈਸੇ ਹੀ ਆ।
ਹਾਂਜੀ, ਉਹ ਵੈਸੇ ਹੀ ਮਗਰ ਫੋਟੋਆਂ ਛੋਟੀਆਂ ਛੋਟੀਆਂ।
ਠੀਕ ਆ, ਬਾਕੀ ਹਨਾ ਫੈਟ ਵੀ ਇਹਦੀ 5-6 ਹੁੰਦੀ ਹੋਊ।
ਹਾਂਜੀ ਹਾਂਜੀ।
ਚੰਗੀ ਫੈਟ ਵਾਲੀ ਆ।
ਇਹਦਾ ਆ ਜਾਂਦਾ ਜੀ 56 ਕੁ ਰੁਪਏ।
ਅੱਛਾ।
ਆਪਾਂ ਮੱਝਾਂ 'ਚ ਹੀ ਪਾ ਦਈਦਾ ਜੀ। ਹਾਂਜੀ।
ਠੀਕ ਆ, ਮੱਝਾਂ 'ਚ ਹੀ ਪੈਂਦਾ ਲਗਭਗ ਇਹਦਾ।
ਹਾਂਜੀ।
ਬੱਚਾ ਮਗਰ ਮੇਲ ਆ ਗਿਆ ਹਨਾ ਬਾਈ।
ਹਾਂਜੀ।
ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਤਿੰਨ ਤਿੰਨ ਉਂਗਲਾਂ ਦਾ ਥਣ। ਬਾਕੀ ਸਨੱਖ ਪੁਣਾ ਵੀ ਹਨਾ ਵੱਛੀ 'ਚ ਚੰਗਾ ਬਾਈ।
ਹਾਂਜੀ।
ਦੁੱਧ 14 ਦਾ ਵੀ 15 ਖੁੱਲਾ ਕੰਡੇ ਵਾਲਾ।
ਠੀਕ ਆ, ਇਹਦਾ ਜਾਇਜ਼ ਭਾ?
ਇਹਦਾ 65 ਆ ਜੀ।
65,000 ਦੀ।
ਇਕੱਠੇ ਹੀ ਲੈ ਜੇ 6 ਦੇ 6 ਨਗ।
ਫਿਰ ਆਪਾਂ ਬਹੁਤ ਮਾਣ ਕਰ ਦਾਂਗੇ, ਜਿੰਨਾ ਹੋ ਸਕੂ ਖੁੱਲੇ ਤੋਂ ਖੁੱਲਾ ਹੀ।
ਜਿੰਨਾ ਹੀ ਹੋ ਸਕਿਆ, ਠੀਕ ਆ।
ਹਾਂਜੀ।
ਜੇ ਬਾਈ ਦੇ ਕਹਿੰਦਾ ਇਕੱਠੇ ਹੀ ਨਗ ਲੈ ਜਾਓ ਤਾਂ ਖੁੱਲਾ ਹੀ ਮਾਣ ਤਾਣ ਕਰ ਦਾਂਗੇ ਜੀ। ਬਾਕੀ ਚੰਗੇ ਆ ਨਗ, ਮੁੱਲ ਛੋਟੇ ਛੋਟੇ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।